Shiromani Akali Dal ਨੂੰ ਮੈਂ ਕਿਹਾ ਸਭ ਤੋਂ ਖੁਸ਼ੀ ਦਾ ਦਿਨ ਹੈ Shiromani Akali Dal ਵਾਸਤੇ ਤੇ ਬਹੁਤ ਵੱਡਾ ਬਲ ਮਿਲਿਆ। ਸਰਦਾਰ ਹਰਮੇਲ ਸਿੰਘ ਟੋਹੜਾ ਸਾਹਿਬ, ਬੀਬੀ ਜੀ, ਉਹਨਾਂ ਦੇ ਬੇਟੇ, ਪੂਰਾ ਪਰਿਵਾਰ Shiromani Akali Dal ਵਾਪਸ ਆਇਆ। ਜਦੋਂ ਤੱਕ ਮੇਰਾ ਜਨਮ ਹੋਇਆ ਤੇ ਅੱਜ ਤੱਕ ਟੋਹੜਾ ਸਾਹਿਬ ਤੇ Badal ਸਾਹਿਬ, ਜੇ Akali Dal ਦਾ ਨਾਂ ਲਈਏ ਤੇ ਉਹ ਨਾਂ 'ਚ ਟੋਹੜਾ ਸਾਹਿਬ ਤੇ Akali ਤੇ Badal ਸਾਹਿਬ ਦਾ ਨਾਂ ਹੀ ਹੁੰਦਾ ਸੀ। ਉਹ ਜਾਂ ਤਲਵੰਡੀ ਸਾਹਿਬ ਆਏ ਜਾਂ ਲੌਂਗੋਵਾਲ ਸਾਹਿਬ ਆਏ, ਪਰ ਨਾਂ ਇਹਨਾਂ ਦੇ ਮੇਨ ਟੋਹੜਾ ਸਾਹਿਬ ਤੇ Badal ਸਾਹਿਬ ਦੀ ਜੋੜੀ ਮਤਲਬ ਲਗਾਤਾਰ 40-50 ਸਾਲ, ਜਿੰਨੀ ਦੇਰ ਤੱਕ ਮੇਰੇ ਜਨਮ ਤੋਂ ਪਹਿਲੇ ਵੀ ਹੋਣਾ, ਪਰ ਮੇਰੇ ਜਨਮ ਤੋਂ ਬਾਅਦ ਜਦੋਂ ਵੀ ਮਿਲਿਆ ਕੀਤਾ, ਆ ਜੋੜੀ ਨੇ ਹੀ Shiromani Akali Dal ਪੰਥ ਨੂੰ ਚਲਾਇਆ। ਟੋਹੜਾ ਸਾਹਿਬ ਦੀ ਜੋ ਦੇਣ Shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸਿੱਖ ਪੰਥ ਵਾਸਤੇ ਹੈ, ਉਹ ਕੋਈ ਭੁਲਾ ਨਹੀਂ ਸਕਦਾ। ਸਾਨੂੰ ਬੜਾ ਦੁੱਖ ਲੱਗਿਆ ਸੀ, ਕੋਈ ਕਾਰਨਾਂ ਕਰਕੇ ਅਲੱਗ ਹੋ ਗਏ ਸੀ ਆਪਾਂ, ਪਰ ਅੱਜ ਸਵੇਰੇ ਹੀ ਮੈਨੂੰ Badal ਸਾਹਿਬ ਦਾ ਫੋਨ ਆਇਆ, ਬੜੀ ਖੁਸ਼ੀ ਸੀ ਉਹਨਾਂ ਨੂੰ ਤੇ ਉਹ ਕਹਿੰਦੇ ਜੀ ਮੇਰਾ ਵੀ ਇੱਕ ਸੁਪਨਾ ਤੁਸੀਂ ਪੂਰਾ ਕਰਤਾ, ਸਾਰਾ ਪੰਥ ਇਕੱਠਾ ਕਰਤਾ ਤੇ ਜਿਹੜੇ ਸਾਥੀ, ਜਿਹੜਾ ਪਰਿਵਾਰ ਨਾਲ ਉਹਨਾਂ ਨੇ ਪੂਰੀ ਜ਼ਿੰਦਗੀ ਕਾਂਗਰਸ ਦੇ ਖਿਲਾਫ ਲੜਾਈ ਲੜੀ, ਅੱਜ ਉਹ ਪਰਿਵਾਰ ਇੱਕ ਮੇਨ ਹਿੱਸਾ Akali Dal ਦਾ ਬਣ ਕੇ ਆਇਆ ਤੇ ਮੈਨੂੰ ਉਹਨਾਂ ਨੂੰ ਬੜੀ ਖੁਸ਼ੀ ਹੈ। ਤੇ ਉਹ ਕਹਿੰਦੇ ਮੇਰੇ ਤਰਫੋਂ ਸਾਰਿਆਂ ਨੂੰ, Punjab ਨੂੰ ਵੀ ਮੈਸੇਜ ਦਿਓ ਕਿ ਸਾਡੇ ਵਾਸਤੇ ਇਹ ਬਹੁਤ ਵੱਡਾ ਇਤਿਹਾਸਿਕ ਦਿਨ ਹੈ।
ਇੱਕ Sukhbir ਜੀ, ਇੱਕ ਸਵਾਲ ਹੈ ਜੀ
ਮੈਂ ਇਹਨਾਂ ਪਰਿਵਾਰ ਨਾਲ ਵੀ ਗੱਲ ਕਰ ਰਿਹਾ ਸੀ ਕਿ ਇਸ ਪਰਿਵਾਰ ਵਾਂਗੂ ਅਸੀਂ ਰਵਾਂਗੇ ਪੂਰੀ ਜ਼ਿੰਦਗੀ। ਸਾਡੇ 'ਚ ਮੇਰੇ 'ਚ ਵੀ ਕੋਈ ਕਮੀਆਂ ਹੋਣੀਆਂ ਜਾਂ ਸਾਡੇ ਪਾਰਟੀ 'ਚ ਵੀ ਕਮੀਆਂ ਹੋਣੀਆਂ, ਜਿਹਦੇ ਕਰਕੇ ਅਸੀਂ ਸਾਡੇ ਤੋਂ ਆ ਵਿਛੜ ਗਏ, ਪਰ ਹੁਣ ਉਹ ਕਮੀਆਂ ਨਹੀਂ ਹੋਣਗੀਆਂ। ਅਸੀਂ ਪੂਰੇ ਪਰਿਵਾਰ ਵਾਂਗੂ ਰੱਖ ਕੇ ਇੱਕ ਟੀਮ ਵਰਕ ਬਣ ਕੇ, ਕਿਉਂਕਿ ਪੋਲਿਟਿਕਸ ਟੀਮ ਵਰਕ ਹੈ, ਕੋਈ ਇੰਡੀਵਿਜੂਅਲ ਪੋਲਿਟਿਕਸ ਨਹੀਂ ਹੋ ਸਕਦੀ। ਜੇ ਇਕੱਲਾ ਕਹੇ ਕਿ Sukhbir Singh Badal ਹੀ ਇਕੱਲਾ ਚਲਾ ਸਕਦਾ, ਨਹੀਂ। Shiromani Akali Dal ਇੰਡੀਵਿਜੂਅਲ ਨਾਲੋਂ ਵੱਡੀ ਇੰਸਟੀਟਿਊਸ਼ਨ ਹੈ। ਕੋਈ ਇੰਡੀਵਿਜੂਅਲ ਕਲੇਮ ਨਹੀਂ ਕਰ ਸਕਦਾ ਕਿ ਸਾਰਾ Akali Dal ਮੇਰਾ ਹੈ। Akali Dal ਕੌਮ ਦਾ ਹੈ, ਪੰਜਾਬੀਆਂ ਦਾ, ਤੇ ਆ ਸਾਰਾ ਪਰਿਵਾਰ ਹੀ ਚਲਾਉਂਦਾ ਤੇ ਪਰਿਵਾਰ ਹੀ ਨਹੀਂ ਇੰਨਾ ਸੰਘਰਸ਼, Akali Dal ਦੇ ਪਰਿਵਾਰ ਨੇ ਦੇਖੋ ਕਿੱਥੇ ਤੋਂ ਕਿੱਥੇ Akali Dal ਨੂੰ ਪਹੁੰਚਾਇਆ।
Sukhbir ਜੀ, ਇੱਕ public ਪਰਸੈਪਸ਼ਨ ਹੈ ਕਿ ਜਿਹੜੀ ਪਿਛਲੇ ਦਿਨ ਹੈ ਆਪਣੇ ਲੱਗਦਾ ਰਿਹਾ ਕਿ ਟਕਸਾਲੀ Akali ਨੂੰ ਨਜ਼ਰਅੰਦਾਜ਼ ਕੀਤਾ ਜਾ ਰਿਹਾ ਹੈ, ਉਸੇ ਡੈਮੇਜ ਕੰਟਰੋਲ ਦਾ ਹਿੱਸਾ ਹੈ ਕਿ ਟੋਹੜਾ ਪਰਿਵਾਰ ਨੂੰ ਇਸ ਸ਼ਾਮਿਲ ਕੀਤਾ ਜਾ ਰਿਹਾ।
ਯਾਰ ਮੈਂ ਪਲੀਜ਼ ਉਹਦੇ ਚ ਬਾਰੇ ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦਾ। ਮੈਂ ਪਹਿਲੇ ਵੀ ਕਿਹਾ ਸੀ, ਬ੍ਰਹਮਪੁਰਾ ਸਾਹਿਬ ਮੇਰੇ ਪਿਤਾ ਸਮਾਨ ਹੈ, ਮੈਂ ਉਹਨਾਂ ਦੀ ਪੂਰੀ ਰਿਸਪੈਕਟ ਕਰਦਾ ਹਾਂ, ਡਾਕਟਰ ਅਜਨਾਲਾ ਦੀ ਪੂਰੀ ਰਿਸਪੈਕਟ ਕਰਦਾ ਹਾਂ, ਸੇਖਵਾਂ ਸਾਹਿਬ ਦੀ ਪੂਰੀ ਰਿਸਪੈਕਟ ਕਰਦਾ ਹਾਂ ਤੇ ਮੈਂ ਉਹਨਾਂ ਦੀ ਸ਼ਾਨ ਦੇ ਖਿਲਾਫ ਕੋਈ ਵੀ ਨਹੀਂ ਬੋਲੂੰਗਾ।
Badal ਸਾਹਿਬ,
ਅੱਜ ਪਟਿਆਲੇ 'ਚ ਮੁਕਾਬਲਾ ਡਾਕਟਰ ਗਾਂਧੀ ਨਾਲ ਤੇ ਕੈਪਟਨ ਰਾਣੀ ਤੀਜੇ ਨੰਬਰ ਤੇ ਜਾ ਰਹੀ ਹੈ।
Punjab 'ਚ ਕਿਹਦੇ ਨਾਲ ਮੰਨਦੇ ਹੋ? Punjab 'ਚ ਕਿਹਦੇ ਨਾਲ ਮੰਨਦੇ ਹੋ ਤੁਸੀਂ?
Punjab ਤਾਂ ਕਾਂਗਰਸ ਨਾਲ ਹੈ, ਪਰ ਪਟਿਆਲੇ ਵਿੱਚ ਮਹਾਰਾਣੀ ਪ੍ਰਨੀਤ Kaur ਤੀਜੇ ਨੰਬਰ ਤੇ ਹੋ ਗਈ ਹੈ।
ਮਤਲਬ ਤੁਸੀਂ ਮੰਨਦੇ ਹੋ ਕਿ ਡਾਕਟਰ ਗਾਂਧੀ ਨੇ ਕੰਮ ਕੀਤਾ ਹੈ?
ਲੋਕਾਂ ਕੰਪੀਟੀਸ਼ਨ ਗਾਂਧੀ ਨਾਲ ਹੈ।
ਤੁਸੀਂ ਮੰਨਦੇ ਹੋ ਕਿ Doctor Gandhi, he has performed according to his ability?
He is not performed according to capacity. Shiromani Akali Dal ਦੇ ਉਮੀਦਵਾਰ ਰਖੜਾ ਸਾਹਿਬ ਘੱਟ ਤੋਂ ਘੱਟ ਲੱਖ ਵੋਟ ਤੋਂ ਉੱਤੇ ਜਿੱਤਣਗੇ। ਜੈ ਜੀ ਮੇਰੇ ਸਰਵੇ ਆ ਰਹੇ ਆ, ਜੈ ਜੀ ਰਿਪੋਰਟ ਆ ਰਹੀ ਹੈ, ਜੈ ਜੀ ਗਰਾਊਂਡ ਫੈਸਿਲਿਟੀ ਸਿਚੁਏਸ਼ਨ ਹੈ। ਪ੍ਰੈਕਟੀਕਲੀ ਤੁਸੀਂ ਦੇਖ ਲਓ, ਕੈਪਟਨ ਅਮਰਿੰਦਰ Singh ਦੇ 2 ਸਾਲ ਦੇ ਰਾਜ ਨੇ ਬਿਲਕੁਲ ਪਟਿਆਲੇ ਹਲਕੇ ਦੇ ਲੋਕਾਂ ਦੇ ਵਿੱਚ ਇੱਕ ਨਫ਼ਰਤ ਪੈਦਾ ਕਰਤੀ ਕੈਪਟਨ ਸੇ ਸਾਹਿਬ ਨਾਲ। ਤੁਸੀਂ ਇੱਕ ਗੱਲ ਦੱਸ ਦਿਓ ਮੈਨੂੰ ਐਜ਼ ਅ media, 2 ਸਾਲ ਹੋ ਗਏ ਕੈਪਟਨ ਮੁੱਖ ਮੰਤਰੀ ਬਣੇ, ਕੀ Development ਦਾ ਪ੍ਰੋਜੈਕਟ, ਕੀ ਗ੍ਰਾਂਟ ਜਾਂ ਕੀ ਚੀਜ਼ ਪਟਿਆਲੇ ਨੂੰ ਦਿੱਤੀ ਹੈ ਪਿਛਲੇ 2 ਸਾਲਾਂ 'ਚ? ਕੀ ਉਹ ਇੱਕ ਵਾਰ ਵੀ ਪਟਿਆਲੇ ਆਏ ਹੈ? ਜੇ ਪਟਿਆਲੇ ਨਹੀਂ ਆਉਂਦੇ, ਆਪਣੇ ਹਲਕੇ 'ਚ ਨਹੀਂ ਜਾਂਦੇ, ਸਰਕਾਰ ਨਾਮ ਦੀ ਕੋਈ ਚੀਜ਼, ਤੇ ਫਿਰ he doesn't deserve the vote.
Badal ਸਾਹਿਬ, ਇੱਕ ਮੰਗ ਉੱਠ ਰਹੀ ਹੈ ਬਾਰ-ਬਾਰ ਕਿ ਬੀਬੀ ਜਗੀਰ Kaur ਜਿਹੜੇ ਹੈਗੇ ਆ, ਉਹਨਾਂ ਨੂੰ ਆਪਣੀ ਖਡੂਰ ਸਾਹਿਬ ਤੋਂ ਸੀਟ ਨੂੰ ਵਿਦਡਰਾ ਕਰਨਾ ਚਾਹੀਦਾ, ਕਿਉਂਕਿ ਇਹ ਕਹਿ ਰਿਹਾ ਕਿ ਬੀਬੀ ਖਾਲੜਾ ਜਿਹੜੇ ਆ ਮਨੁੱਖੀ ਅਧਿਕਾਰੀ ਰਾਖੀ ਲਈ ਆਪਣੀ ਜਿਹੜੀ ਪਰਫੈਕਟ ਪਰਫਾਰਮੈਂਸ ਜਿਹੜੀ ਆ ਪਾਰਲੀਮੈਂਟ ਦੇ ਵਿੱਚ ਜਾ ਕੇ ਕਰ ਸਕਦੇ ਆ ਤੇ ਇਹ ਇਹ ਪੰਜੋਲੀ ਜੀ ਦੀ ਮੰਗ ਹੈ ਜੀ।
ਕਿਉਂ? ਕੌਣ ਕਹਿ ਰਿਹਾ? ਯਾਰ ਮੈਂ
ਕਰਨੈਲ Singh ਪੰਜੋਲੀ ਜੀ ਦੀ ਮੰਗ ਹੈ ਜੀ ਕਿ
ਆ ਉਹਨਾਂ ਦੀ ਇੰਡੀਵਿਜੂਅਲ ਹੋਣੀ ਹੈ, ਨਾਟ Akali Dal.
ਉਹਨਾਂ ਨੇ ਅਪੀਲ ਕੀਤੀ ਹੈ ਜੀ ਪਾਰਟੀ ਪ੍ਰਧਾਨ ਨੂੰ ਜੀ।
ਉਹ ਅਪੀਲ ਰਿਜੈਕਟ ਹੈ।
Badal ਸਾਹਿਬ, ਲੋਕ ਕਹਿ ਰਹੇ ਨੇ ਕਿ ਕੈਪਟਨ ਤੇ Badal ਇੱਕੋ ਚੀਜ਼ ਹੈ, ਇਹਦੇ ਬਾਰੇ ਕੀ ਕਹਿਣਾ ਜੀ?
ਕੀ?
ਕੈਪਟਨ ਮਿਲੀ ਭੁਗਤ ਦਾ ਇਲਜ਼ਾਮ ਲੱਗ ਰਿਹਾ ਸਰ।
ਜੇ ਮਿਲੀ ਭੁਗਤ ਦੀ ਗੱਲ, ਇੱਕ ਮੈਂ ਦੱਸਾਂ ਯਾਰ, ਆ ਉਹ ਲੋਕ ਹੈ ਜਿਹੜੇ ਫਰਸਟ੍ਰੇਟ ਹੋਏ ਪਏ ਆ। ਆ ਉਹ ਜਿਹੜੇ ਹੈਗੇ ਨਾ, ਜਿਹੜੇ ਖਹਿਰੇ ਵਾਲੇ ਦੂਜੇ, ਉਹਨਾਂ ਦੀ ਜ਼ਮਾਨਤਾਂ ਜ਼ਬਤ ਹੋਈ ਪਈਆਂ। ਹੁਣ ਉਹ ਆਪਣੀ ਜ਼ਮਾਨਤਾਂ ਜ਼ਬਤ ਬਣਾਉਣ ਵਾਸਤੇ ਸ਼ੁਰੂ। ਪਹਿਲੀ ਗੱਲ, ਇੱਕ ਮਿੰਟ ਮੇਰੀ ਗੱਲ ਸੁਣੋ, ਮੇਰੀ ਜਾਨ ਜਾ ਸਕਦੀ ਆ, ਸਿਰ ਵੱਢਿਆ ਜਾ ਸਕਦਾ, ਕਾਂਗਰਸ ਨਾਲ ਅਸੀਂ ਨੇੜੇ ਤੇੜੇ ਵੀ ਨਹੀਂ ਜਾ ਸਕਦੇ।
Badal ਸਾਹਿਬ, ਕੁੰਵਰ ਵਿਜੇ ਪ੍ਰਤਾਪ ਦੀ ਬਹਾਲੀ ਨੂੰ ਲੈ ਕੇ ਅੱਜ ਧਰਨਾ ਲੱਗਾ ਚੰਡੀਗੜ੍ਹ ਦੇ ਵਿੱਚ।
ਕਿੱਥੇ?
ਚੰਡੀਗੜ੍ਹ ਦੇ ਵਿੱਚ।
ਯਾਰ ਆ ਸਾਰੇ ਰਲੇ ਆ, ਤੁਸੀਂ ਗੱਲ ਸਮਝੇ ਨਹੀਂ। ਆਮ ਆਦਮੀ ਕਾਂਗਰਸ ਇੱਕੋ ਹੀ ਹੈ ਨਾ। ਸਮਝੌਤਾ ਦਿੱਲੀ ਕਰੀ ਜਾਂਦੇ, ਸਾਰੀ ਜਗ੍ਹਾ ਕਰੀ ਜਾਂਦੇ ਆ। ਆ ਨਾਲ ਜਿੰਨੇ ਉਹ ਜਿਹੜੇ ਬੈਠੇ ਬਰਗਾੜੀ ਵਾਲੇ ਮੋਰਚੇ ਵਾਲੇ ਆ, ਤਾਂ ਕਾਂਗਰਸ ਦੇ ਫਰੰਟਮੈਨ ਹੈ। ਉਹਨਾਂ ਦੇ 20 22 ਕਰੋੜ ਕਮਾਇਆ ਸੀ, ਉਹ ਪੂਰਾ ਛਕ ਲਿਆ ਇਹਨਾਂ ਨੇ। ਹੁਣ ਸੈਕਿੰਡ ਦਿਹਾੜੀ ਚਲਾਉਣਾ ਚਾਹੁੰਦੇ ਆ।
Badal ਸਾਹਿਬ, ਜਗਮੀਤ ਬਰਾੜ ਦੀ ਗੱਲ ਕਰੀਏ।
ਇਹਨਾਂ ਨੂੰ ਪੂਰਾ ਮਾਨ ਸਤਿਕਾਰ ਦਿੱਤਾ ਜਾਊਗਾ। Thank you very much.
Sir, ਇੱਕ ਮੂਵੀ।
Badal ਸਾਹਿਬ, Badal ਸਾਹਿਬ।